ਤੁਸੀਂ ਐਕਸਪਰਟ ਹੋ ਗਏ ਹੋ।
ਪੈਕਿੰਗ ਐਕਸਪਰਟ ਹੈ।
ਹਾਂ, ਪੈਕਿੰਗ ਐਕਸਪਰਟ ਹੋ ਗਏ ਹੋ। ਆਹ ਪੰਜ ਸੂਟ ਜੇ ਇਹਦੇ 'ਚ ਇੱਕੋ ਇੱਕੋ ਦੇ ਵਿੱਚ ਪਾਤੇ, ਫਿਰ ਇੱਕੋ ਹੀ ਜਗ੍ਹਾ ਕੋਰੀਅਰ ਜਾਣੇ। ਮੈਂ ਕਿਹਾ ਦੋ। ਵਾਹਿਗੁਰੂ, ਵਾਹਿਗੁਰੂ। ਬਾਕੀ ਦੂਜੇ ਪਾ ਲਏ ਅਲੱਗ-ਅਲੱਗ, ਜਿਹੜੇ ਇਕੱਲੇ ਇਕੱਲੇ ਜਾਣੇ ਹਨ। ਬਈ ਠੰਡ ਬਹੁਤ ਹੋ ਗਈ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਮਾਰਨਿੰਗ ਦਾ ਟਾਈਮ ਹੈ, ਆਫਿਸ ਜਾਣ ਦਾ ਟਾਈਮ ਹੈ। ਤੁਸੀਂ ਦੇਖ ਸਕਦੇ ਹੋ ਅਵਤਾਰ ਨਾਲ ਕੋਰੀਅਰ ਪੈਕ ਕਰ ਰਹੇ ਨੇ, ਨਾਲੇ ਇਹਨਾਂ ਜਾਣਾ ਆਫਿਸ।
ਸਾਰਾ ਕੁਛ ਸਹੀ ਹੋ ਗਿਆ ਨਾ?
ਓਕੇ ਓਕੇ, ਸਾਰਾ ਕੁਝ ਸਹੀ ਹੈ, ਸਹੀ ਹੈ ਸਰ।
ਸਹੀ ਸੂਟ ਪਾ ਤੇ, ਕਿਤੇ ਹੋਰ ਨਾ ਕਿਤੇ ਉੱਥੇ ਪਤਾ ਲੱਗੇ ਵੀ ਕੁਝ ਹੋਰ ਹੀ ਆ।
ਨਹੀਂ ਨਹੀਂ, ਆ ਆਪਣੇ ਉਧਰ ਦੇ ਨੇ ਸਰਹੰਦ ਦੇ ਤੇ ਆ ਆਪਣੇ ਲੁਧਿਆਣੇ ਦਾ, ਇੱਕ ਜਲੰਧਰ ਦਾ। ਠੀਕ ਹੈ, ਲੈ ਜਾਓ। ਤੇ ਲਓ ਜੀ, ਅਵਤਾਰ ਨੇ ਜਾਂਦਿਆਂ ਹੋਏ ਕਰਵਾਉਣੇ ਕੋਰੀਅਰ ਤੇ ਆਪਾਂ ਜਿਹੜੇ ਆਪਣੇ ਘਰ ਦੇ ਕੰਮ ਕਾਰ ਉਹ ਕਰਨੇ। ਇਹ 'ਚ ਪਾ ਲਓ, ਨਾਲ ਲਿਫਾਫੇ 'ਚ ਪਾਉਣਾ ਬੁਟੀਕ ਵਾਲੇ। ਤੇ ਕਰ ਲਈਏ ਇੱਕ, ਹੈਂ? ਹਾਂ, ਫੋਟੋ ਟਰੈਕਿੰਗ ਨੰਬਰ ਲਾਤੇ?
ਲਾਤੇ।
ਚਲੋ ਇੱਧਰ ਮੇਰੇ ਫੋਨ 'ਚ ਹੀ ਖਿੱਚ ਲਓ, ਬੁਟੀਕ ਵਾਲੇ 'ਚ।
ਮੈਂ ਦਮਨ ਵਾਲੇ 'ਚ ਭੇਜ ਰਿਹਾ, ਠੀਕ ਹੈ।
ਚਲੋ ਭੇਜ ਦਿਓ, ਸਾਰਿਆਂ ਦੀ ਭੇਜ ਦਿਓ ਖਿੱਚ ਕੇ। ਤੇ ਬਾਹਰ ਦਾ ਮੌਸਮ ਜੀ, ਧੁੱਪ ਪੂਰੀ ਕੜਾਕੇਦਾਰ ਨਿਕਲੀ ਹੈ ਤੇ ਠੰਡਾ ਨਿੱਘਾ ਮੌਸਮ ਜਿਹਾ ਹੋਇਆ ਪਿਆ। ਬਾਹਰ ਧੁੱਪੇ ਬਹਿੰਦੇ ਆ ਤਾਂ ਗਰਮੀ ਲੱਗਦੀ ਹੈ। ਸਵੇਰੇ ਸਵੇਰੇ ਤਾਂ ਠੀਕ ਲੱਗਦੀ ਧੁੱਪ, ਪਰ ਦੁਪਹਿਰੇ ਜੀ ਗਰਮੀ ਲੱਗਦੀ ਹੈ। ਕੀ ਕਹਿ ਰਹੇ ਹੋ? ਹੈਂ?
ਚਲੋ ਬਾਈ।
ਚਲੋ ਬਾਈ, ਚਲੋ ਆਪਣੀ ਡਿਊਟੀ ਚਲੋ ਜਾਓ। 10:30 ਦਾ ਟਾਈਮ ਹੋ ਗਿਆ। ਇਹ ਰੌਲਾ ਪਾਉਂਦੇ ਨੇ, ਮੈਂ ਲੇਟ ਹੋ ਗਿਆ, ਲੇਟ ਹੋ ਗਿਆ। ਅੱਜ ਵੀ ਲੇਟ ਹੋਏ?
ਸੁਪਰ ਲੇਟ ਆ, ਸੁਪਰ ਲੇਟ।
ਆਹ ਜੈਕਟ ਦੇ ਪਿੱਛੇ ਕੀ ਲਿਖਿਆ ਹੋਇਆ? ਮੈਨੂੰ ਲੱਗਦਾ ਜਦੋਂ ਦੀ ਪਾਈ ਨਹੀਂ, ਨੰਬਰ ਲਿਖਿਆ ਹੋਈ ਲਿਖਿਆ, ਧੋਤੀ ਵੀ ਨਹੀਂ ਹੈਗੀ। ਪਾਈ ਹੋਈ ਹੋਣਾ, ਧੋਣੀ ਕੀ ਸੀ?
ਸਹੀ ਗੱਲ ਆ, ਪਿਛਲੇ ਸਾਲ ਦੀ ਲੈਤੀ ਹੈ।
ਚਲੋ, ਚਾਬੀ ਵਿੱਚ ਹੀ ਸਕੂਟੀ ਦੀ?
ਹਾਂਜੀ।
ਲਓ ਜੀ, ਸਾਡੀ ਪਾਰਟੀ ਚੱਲੀ ਸਾਡੀ ਨਾਨਕੇ, ਗੱਡੀ 'ਚ ਲੰਮੇ ਪੈ ਕੇ। ਹਾਂ, ਬਸ ਬਸ, ਟੈਚੀ ਫਸਾ ਦਿਓ ਪਹਿਲਾਂ। ਹਾਂ, ਮੰਮੀ ਜਾ ਰਹੀ ਹੈ ਪਿੰਡ। ਆਹ ਕੱਢ ਲੈ ਖਿੱਚ ਕੇ, ਤਾਂਹ ਕਰੋ ਇਹਨੂੰ ਸੀਟ ਨੂੰ ਪਹਿਲਾਂ ਤਾਂ। ਹਾਂ, ਕੱਢੋ ਇਹਨੂੰ ਖਿੱਚ ਕੇ। ਇਹਦਾ ਬਟਨ ਬੁਟਨ ਕੋਈ ਦੱਬਣਾ ਪੈਂਦਾ। ਆਹ ਦੇ ਸਾਈਡ ਤੇ। ਹਾਂ। ਫਿੱਟੇ ਮੂੰਹ, ਗੱਡੀ ਤੁਹਾਨੂੰ ਖੋਲ੍ਹਣੀ ਨਹੀਂ ਆ ਰਹੀ।
ਕੀ ਆ ਕੱਢਣੇ ਨੇ? ਤੇ ਫਿਰ ਆ ਮੈਂ ਤੁਹਾਨੂੰ ਕੀ ਕਰਨਾ ਲੱਗਾ। ਚੱਕੋ ਮਾਸੀ, ਚੱਕੋ।
ਬੂਟ ਲਾਹ ਦੋ। ਹਾਂ, ਤੁਸੀਂ ਬੂਟ ਚੜਾ ਰੱਖੇ ਇਹਨੂੰ।
ਤੇਰਾ ਸਿਰਾ ਦਬਾ ਜੂਗਾ।
ਚਵਲ, ਚਵਲ। ਧਿਆਨ।
ਨਾਲੀ ਤੇ ਥੋੜਾ ਸਾਫ ਆਉਂਦਾ।
ਬਾਏ। ਦੇਖ ਰਹੇ, ਸਵਾਰੀਆਂ ਬਹਿ ਗਈਆਂ। ਔਖੇ ਬੈਠੇ ਸੌਖੇ? ਸ਼ੀਸ਼ਾ ਥੱਲੇ ਕਰ ਲਓ। ਔਖੇ ਬੈਠੇ ਸੌਖੇ?
ਨਾ ਨਾ, ਖੁੱਲੇ ਬੈਠੇ।
ਆਰਸੀ ਕਿੱਥੇ ਗੱਡੀ ਦੀ?
ਬਾਏ। ਮਤਲਬ ਮੰਮੀ ਆਪਣੇ ਪੇਕੇ, ਮੇਰੇ ਪੇਕੇ ਚਲੇ ਗਈ, ਮੰਮੀ ਆਪਣੇ ਘਰ ਚਲੇ ਗਈ ਤੇ ਉਹ ਚਲੇ ਗਏ ਨੇ ਸਾਰੇ। ਤੇ ਸਾਡੀ ਵੀ ਸਲਾਹ ਹੈਗੀ ਜੀ ਜਾਣ ਦੀ, ਬਾਕੀ ਦੇਖਦੇ ਆ। ਸਾਡੀ ਗੱਡੀ ਉਹ ਤਾਂ ਲੈ ਗਏ ਕਿ ਸਾਡੀ ਗੱਡੀ ਸੀਟਾਂ ਨਾ ਲੰਮੀਆਂ ਪੈ ਜਾਂਦੀਆਂ ਤੇ ਮੰਮੀ ਕੋਲ ਬੈਠ ਕੇ ਨਹੀਂ ਜਾਇਆ ਜਾਂਦਾ, ਲੰਮੇ ਪੈ ਕੇ ਜਾਇਆ ਜਾਣਾ, ਹਨਾ। ਤੇ ਬਸ ਮੈਂ ਉਹਨਾਂ ਨੂੰ ਤੋਰ ਕੇ ਹੁਣੀ ਉੱਤੇ ਆਈ ਸੀ ਤੇ ਮੇਰੇ ਥੋੜ੍ਹੇ ਜਿਹੇ ਬਾਜ਼ਾਰ ਦੇ ਕੰਮ ਨੇ, ਪਹਿਲਾਂ ਉਹ ਕੰਮ ਕਰ ਆਵਾਂ। ਬਾਕੀ ਤੁਸੀਂ ਬਣੇ ਰਹੋ ਵਲੌਗ 'ਚ। ਸ਼ਾਇਦ ਜੇ ਅਵਤਾਰ ਨੂੰ ਛੁੱਟੀ ਮਿਲ ਗਈ, ਫਿਰ ਅਸੀਂ ਵੀ ਪਿੱਛੇ ਜਾਵਾਂਗੇ ਕਿ ਮੈਂ ਪਿੰਡ ਜਾਣਾ, ਪਿੰਡ ਜਾਣਾ। ਤੇ ਬਸ ਉਹ ਨਿਕਲ ਚੁੱਕੇ ਨੇ ਇੱਥੋਂ। ਬਾਕੀ ਹੁਣ ਤੁਸੀਂ ਦੇਖਦੇ ਰਹੋ ਵਲੌਗ, ਫਿਰ ਮਿਲਦੇ ਆ ਤੁਹਾਨੂੰ ਆਪਾਂ। ਆਹ ਦੇਖੋ, ਥਾਰ ਦੇ ਪਿੱਛੇ ਦੇ ਕੀ ਬਿਠਾ ਰੱਖੇ ਨੇ, ਭੂਤ ਦਾ ਮੂੰਹ ਫਤਿਹ ਨੇ ਖੁਦ, ਇੱਕ ਦਾ ਤੇ ਮੂੰਹ ਤਾਂਹ ਹੋ ਗਿਆ। ਉਹ ਭਾਵੇਂ ਕਹਿਣ ਵੀਡੀਓ ਕਾਹਤੋਂ ਬਣਾ ਰਹੀ ਹੈ। ਤੇ ਲਓ ਜੀ, ਰੀਨਾ ਕਲਸੀ ਭੈਣ, ਤੇ ਦੇਖ ਲਓ ਜੀ, ਮੈਂ ਅੱਜ ਚਾਹ ਨਹੀਂ ਪੀ ਰਹੀ। ਤੁਸੀਂ ਮੈਨੂੰ ਕਹਿਣਾ ਸੌਂਫ ਜਵੈਣ ਵਾਲਾ ਪਾਣੀ ਪੀਓ। ਤੇ ਇੱਧਰ ਮੈਂ ਪਾਣੀ ਰੱਖਿਆ, ਸੌਂਫ, ਅਜਵੈਣ, ਅਦਰਕ, ਕਾਲੀ ਮਿਰਚ, ਦਾਲਚੀਨੀ ਤੇ ਹੋਰ ਕੀ ਪਾਇਆ? ਹਾਂ, ਬਸ ਆਹ ਚੀਜ਼ਾਂ ਪਾ ਕੇ ਪਾਣੀ ਰੱਖਿਆ ਤੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਨਿੰਬੂ ਤੇ ਥੋੜ੍ਹਾ ਜਿਹਾ ਮੈਂ ਪਾਣਾ ਗੁੜ, ਸ਼ਹਿਦ ਸਾਡਾ ਖਤਮ ਹੋ ਗਿਆ। ਤੇ ਹਾਂਜੀ, ਅੱਜ ਤੋਂ ਆਪਾਂ ਆਪਣੀ ਡਾਈਟ ਵੱਲ ਦੇ ਦੇਣਾ ਜੀ ਧਿਆਨ, ਕਿਉਂਕਿ ਮੈਨੂੰ ਲੱਗ ਰਿਹਾ ਕਾਫੀ ਦਿਨਾਂ ਤੋਂ ਕਿ ਮੇਰੀ ਹਾਲਤ ਜਿਹੜੀ ਨਾ ਕਾਫੀ ਖਰਾਬ ਹੁੰਦੀ ਜਾ ਰਹੀ ਦਿਨੋਂ ਦਿਨ। ਤੇ ਕੁਛ ਵੀ ਚੰਗਾ, ਚਾਹ ਪੀ ਪੀ ਕੇ ਨਾ ਜੀ ਜਿਹਾ, ਮਨ ਜਿਹਾ ਭਰਿਆ ਜਿਹਾ ਰਹਿੰਦਾ। ਤੇ ਮੈਂ ਵੀ 2-3 ਦਿਨ ਤੋਂ ਫੋਲੋ ਕਰ ਰਹੀ ਸੀ, ਅਵਤਾਰ ਤਾਂ ਸਵੇਰੇ ਪੀ ਰਹੇ ਨੇ ਸਾਰਾ ਅਦਰਕ, ਜੀਰੇ, ਲਸਣ ਵਾਲਾ ਪਾਣੀ ਜੋ ਵੀ ਹੈਗਾ, ਲਸਣ ਵਾਲਾ ਨਹੀਂ, ਜੀਰੇ ਵਾਲਾ, ਜਵੈਣ ਵਾਲਾ, ਸੌਂਫ ਵਾਲਾ। ਹਾਂ ਸੱਚ, ਸੌਂਫ ਹੀ ਪਾਈ ਮੈਂ। ਤੇ ਮੈਂ ਵੀ ਹੁਣ ਸਟਾਰਟ ਕਰ ਦੇਣਾ, ਸਵੇਰੇ ਚਾਹ ਨਹੀਂ ਪੀਣੀ। ਬੜਾ ਅਜੀਬ ਜਿਹਾ ਲੱਗਦਾ ਸਾਰਾ ਦਿਨ, ਐਂ ਲੱਗਦਾ ਕਿ ਬਹੁਤ ਹੈਵੀ ਹੈਵੀ ਲੱਗਦਾ। ਤੇ ਮੈਂ ਬਸ ਅੱਜ ਮੈਂ ਕਿਹਾ ਚਾਹ ਆਪਾਂ ਨੇ ਨਹੀਂ ਪੀਣੀ, ਚਾਹ ਨੂੰ ਮਾਰੋ ਕਾਂਟਾ, ਠੀਕ ਹੈ। ਤੇ ਮੈਂ ਪਾਣੀ ਰੱਖਿਆ ਹੋਇਆ ਤੇ ਦਮਨ ਆ ਕੇ ਸਕੂਲ ਤੋਂ ਟਿਊਸ਼ਨ ਚਲੀ ਗਈ। ਤੇ ਤੁਸੀਂ ਦੇਖਿਆ ਕਿ ਮੰਮੀ ਜਾ ਰਹੇ ਨੇ ਪਿੰਡ, ਗਗਨ ਹੋਰੀ ਸਾਰੇ ਚਲੇ ਗਏ ਨੇ। ਤੇ ਆਪਾਂ ਵੀ ਬਾਹਰ ਬਹਿ ਕੇ ਪੀਨੇ ਆ। ਬਾਹਰ ਦਾ ਮੌਸਮ ਥੋੜ੍ਹਾ ਜਿਹਾ ਸਹੀ ਹੈ। ਇਸ ਟਾਈਮ ਸਾਡੇ ਨਾ ਵਿਹੜੇ 'ਚ ਧੁੱਪ ਚਲੀ ਜਾਂਦੀ ਹੈ, ਉਹ ਉੱਥੇ ਹੈਗੀ ਥੋੜ੍ਹੀ ਜਿਹੀ, ਇੱਥੇ ਬਹਿ ਕੇ ਪੀਨੇ ਆ। ਤੇ ਪਾਣੀ ਮੈਂ ਰੱਖਿਆ ਹੋਇਆ, ਇਹ ਡੇਢ ਗਲਾਸ ਰੱਖਿਆ ਸੀ, ਜਦੋਂ ਮੈਂ ਕਿਹਾ ਪੌਣਾ ਕੁ ਗਲਾਸ ਰਹਿ ਜਾਊਗਾ, ਅੱਧਾ ਪੌਣਾ ਗਲਾਸ ਰਹਿ ਜਾਊਗਾ, ਫਿਰ ਆਪਾਂ ਪੁਣ ਕੇ ਪੀਵਾਂਗੇ, ਚੰਗੀ ਤਰ੍ਹਾਂ ਜਿਹੜਾ ਅਸਰ ਹੈ ਨਿਕਲ ਜਾਏਗਾ। ਠੀਕ ਹੈ ਜੀ, ਤੇ ਚਲੋ ਮੈਂ ਪੀ ਲਾਂ, ਫਿਰ ਆਪਾਂ ਦੇਖਦੇ ਹਾਂ ਹਜੇ ਰਾਤ ਨੂੰ ਆਪਾਂ ਰੋਟੀ ਸਬਜ਼ੀ ਕੀ ਬਣਾਉਣੀ ਹੈ। ਆਪਣਾ ਇਹਨੂੰ ਗ੍ਰੀਨ ਟੀ, ਕਈ ਟੀ ਕਹਿ ਸਕਦੇ ਹਾਂ, ਬਲੈਕ ਟੀ, ਕਈ ਕੁਛ ਕਹਿੰਦੇ ਨੇ। ਜੇ ਆਪਾਂ ਕੌਫੀ ਪਾ ਲਈਏ ਤਾਂ ਬਲੈਕ ਟੀ ਬਣ ਜਾਣੀ ਇਹ। ਬਾਕੀ ਵੇਖਦੇ ਹਾਂ ਜੀ, ਬਸ ਥੋੜ੍ਹਾ ਜਿਹਾ ਹੋਰ ਉਬਲ ਜੇ, ਫਿਰ ਆਪਾਂ ਪੁਣਦੇ ਹਾਂ ਇਹਨੂੰ, ਹੈਲਦੀ ਚੀਜ਼ ਹੈ। ਤੇ ਕੱਲ੍ਹ ਦਾ ਮੇਰਾ ਸਮਾਨ ਨਾ ਹਜੇ ਇੱਥੇ ਹੀ ਪਿਆ, ਆਹ ਦੇਖ ਲਓ, ਮੇਰੇ ਕੋਲ ਬਣਾਇਆ ਨਹੀਂ ਗਿਆ ਹੈਗਾ।
ਇਹ ਐਂ ਪੀਸ ਕੇ ਪੀਸਣ ਵਾਲਾ ਪਿਆ। ਤੇ ਜਿਹੜਾ ਮੈਂ ਪਿਛਲੇ ਸਾਲ ਬਣਾਇਆ ਸੀ, ਉਹ ਮੈਂ ਤੁਹਾਨੂੰ ਦਿਖਾਨੀ ਆ। ਇਹ ਤੁਸੀਂ ਮੈਨੂੰ ਦੱਸਿਓ ਕਿ ਇਹਦਾ ਕੋਈ ਚੱਕਰ ਤੇ ਨਹੀਂ, ਖਰਾਬ ਨਹੀਂ, ਬਸ ਥੋੜ੍ਹੀਆਂ ਡਲੀਆਂ ਜਿਹੀਆਂ ਵੱਜ ਗਈਆਂ ਨੇ। ਇਹ ਪਿਛਲੇ ਸਾਲ ਬਣਾਇਆ ਸੀ ਤੇ ਉਦੋਂ ਖਾਧਾ ਨਹੀਂ ਗਿਆ ਮੇਰੇ ਕੋਲੋਂ, ਤੇ ਅੱਜ ਮੈਂ ਇਹਨੂੰ ਟਰਾਈ ਕਰਨਾ। ਤੇ ਬਹੁਤ ਵਧੀਆ ਚੀਜ਼ ਹੈ ਜੀ ਇਹ। ਤੇ ਆਪਾਂ ਨੇ ਖਾਣਾ ਜੀ ਜਿਹੜਾ ਪਾਊਡਰ ਮੈਂ ਤੁਹਾਨੂੰ ਦੱਸਿਆ ਸੀ, ਸਫੇਦ ਮੁਸਲੀ ਤੇ ਅਸ਼ਵਗੰਧਾ ਤੇ ਪਿੱਪਲ ਦੀ ਗੂੰਦ ਤੇ ਸਾਲਮ ਪੰਜਾ, ਠੀਕ ਹੈ। ਇਹਨਾਂ ਨੂੰ ਪੀਸ ਕੇ ਰਾਤ ਨੂੰ ਦੇਸੀ ਘਿਓ ਲੈ ਕੇ ਅੱਧਾ ਚਮਚਾ ਤੇ ਗਰਮ ਦੁੱਧ ਨਾਲ ਖਾਣਾ। ਇਹ ਬਹੁਤ ਵਧੀਆ ਚੀਜ਼ ਹੈ, ਜ਼ਰੂਰ ਟਰਾਈ ਕਰਿਓ ਜਿੰਨਾ ਮੇਰੇ ਭੈਣ ਭਰਾਵਾਂ ਨੂੰ ਪ੍ਰੋਬਲਮ ਹੈ, ਬੈਕ ਪੇਨ, ਸਰਵਾਈਕਲ, ਹਨਾ। ਕੱਲ੍ਹ ਵਾਲੀ ਵੀਡੀਓ 'ਚ ਮੈਂ ਦੱਸਿਆ ਹੋਇਆ, ਤੇ ਤੁਸੀਂ ਦੇਖ ਲਿਓ। ਆਹ ਚੀਜ਼ਾਂ ਲੈ ਆਇਓ ਬਾਜ਼ਾਰ 'ਚੋਂ, 25-25 ਗ੍ਰਾਮ ਚੀਜ਼ਾਂ ਨੇ ਇਹ, ਤੇ ਇਹਨਾਂ ਨੂੰ ਪੀਸ ਲਿਓ ਤੇ ਫਿਰ ਇਹਨੂੰ ਦੁੱਧ ਨਾਲ ਦੇਸੀ ਘਿਓ ਥੋੜ੍ਹਾ ਜਿਹਾ ਗਰਮ ਕਰਕੇ ਅੱਧਾ ਚਮਚਾ ਇਹ ਪਾਣਾ, ਥੋੜ੍ਹਾ ਜਿਹਾ ਦੇਸੀ ਘਿਓ ਪਾਣਾ ਤੇ ਫਿਰ ਆਪਾਂ ਨੇ ਪੀਣਾ, ਠੀਕ ਹੈ ਜੀ। ਚਲੋ ਜੀ, ਬਣੇ ਰਹੋ ਤੁਸੀਂ ਵਲੌਗ 'ਚ, ਆਪਾਂ ਕਰਦੇ ਹਾਂ ਵਲੌਗ ਕੰਟੀਨਿਊ। ਦਮੂ ਨੂੰ ਆ ਲੈਣ ਦਿਓ, ਮੈਂ ਚਾਹ ਪੀ ਲਾਂ ਪਹਿਲਾਂ। ਤੇ ਲਓ ਜੀ, ਇੱਧਰ ਆਪਣਾ ਆ ਗਿਆ ਜੀ ਜਵੈਣ, ਸੌਂਫ, ਜੀਰੇ, ਅਦਰਕ ਤੇ ਅਜਵੈਣ ਵਾਲਾ ਪਾਣੀ, ਦਾਲਚੀਨੀ ਵਾਲਾ, ਕਾਲੀ ਮਿਰਚ ਵਾਲਾ। ਤੇ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਇਹਦੀ ਰੈਸਪੀ ਚਾਹੀਦੀ ਤੇ ਮੈਂ ਜ਼ਰੂਰ ਦਵਾਂਗੀ, ਠੀਕ ਹੈ ਜੀ, ਕਿਉਂਕਿ ਮੈਂ ਹੁਣ ਇਹੀ ਪੀਆ ਕਰਨਾ ਸ਼ਾਮ ਨੂੰ, ਸਵੇਰੇ ਵੀ ਕੋਸ਼ਿਸ਼ ਕਰਿਆ ਕਰਾਂਗੀ ਸਵੇਰੇ ਵੀ ਪੀਣਾ, ਤੇ ਮੈਂ ਜ਼ਰੂਰ ਰੈਸਪੀ ਦਵਾਂਗੀ। ਤੇ ਆਪਾਂ ਥੋੜ੍ਹਾ ਜਿਹਾ ਵਿੱਚ ਗੁੜ ਪਾਇਆ, ਮੈਂ ਦੱਸਿਆ ਪਹਿਲਾਂ ਕਿ ਆਪਣਾ ਸ਼ਹਿਦ ਖਤਮ ਹੈ ਜੀ। ਦਮਨ ਦੇ ਕੱਪੜੇ ਚੈੱਕ ਕਰੋ, ਦਮਨ ਦੇ ਕੱਪੜੇ ਚੈੱਕ ਕਰੋ, ਬੱਲੇ ਬੱਲੇ, ਇਹਨੇ ਘੱਟੋ ਘੱਟ ਚਾਰ ਕੇ ਪੰਜ ਪਾਏ ਨੇ ਇਨਰ, ਫਿਰ ਥੱਲੇ ਇੱਕ ਸਵੈਟਰ, ਫਿਰ ਉੱਤੇ ਆਹ ਰੈੱਡ ਆਹ ਪਾਈ ਸਵੈਟ ਸ਼ਰਟ, ਫਿਰ ਥੱਲੇ ਬਲੈਕ, ਉੱਤੇ ਬਲੈਕ, ਚਾਰ।
ਮੈਨੂੰ ਨਾ ਬੁਲਾਓ।
ਕਹਿੰਦੀ ਮੈਨੂੰ ਠੰਡ ਬਹੁਤ ਲੱਗਦੀ ਤੇ ਪਜਾਮਾ ਸਿਰਫ ਇੱਕ ਹੀ ਪਾਇਆ ਹੈ।
ਗਰਮ ਲੱਗਦਾ ਮੁਝੇ।
ਪਜਾਮੀ ਪਾ ਲੈਂਦੀ ਗਰਮ, ਇੰਨੀ ਠੰਡ ਲੱਗਦੀ ਤਾਂ। ਵਿਚਾਰੀ ਟਿਊਸ਼ਨ ਤੋਂ ਆਈ ਹੈ ਨਾ ਹੁਣ, ਤਾਂ ਕਰਕੇ ਇਹਨੂੰ ਠੰਡ ਲੱਗਦੀ ਬਹੁਤ ਜ਼ਿਆਦਾ ਕਿ ਸਕੂਲ ਲੇਟ ਹੋ ਜਾਂਦੀ ਹੈ, 6:30 ਆਉਂਦਾ ਪੁੱਤ ਮੇਰਾ, 6:30 ਹੋ ਗਏ ਪੂਰੇ। ਚਲੋ ਰੋਟੀ ਰੂਟੀ ਖਾਈਏ ਆਪਾਂ ਫਿਰ। ਚਲੋ। ਇੰਨੀ ਕੁ ਜ਼ਿਆਦਾ ਠੰਡ ਆ ਗਈ ਨਾ 2 ਦਿਨਾਂ ਦੇ ਵਿੱਚ ਵਿੱਚ, ਮੈਂ ਕਿਹਾ ਹਾਂ, ਅਸੀਂ ਸੈਰ ਕਰਨ ਗਈਆਂ ਬਾਹਰ ਮਾਵਾਂ ਧੀਆਂ।
ਬਾਹਰ ਘੁੰਮਣ ਗਏ ਸੀ, ਉੱਠ ਕੇ ਅੰਦਰ ਆ ਗਏ।
ਮੈਂ ਕਿਹਾ ਅੱਜ ਤੋਂ ਆਪਾਂ ਨਾ ਪੂਰੀ ਡਾਈਟਿੰਗ ਵੀ ਸ਼ੁਰੂ ਕਰ ਦੇਣੀ, ਸੈਰ ਕਰਨੀ ਵੀ ਸ਼ੁਰੂ ਕਰ ਦੇਣੀ, ਕਿ ਜਿਵੇਂ ਹੁਣ ਸਰਦੀ ਦਾ ਮੌਸਮ ਆ ਰਿਹਾ, ਤੁਹਾਨੂੰ ਪਤਾ ਕੁਛ ਨਾ ਕੁਛ ਖਾਣ ਨੂੰ ਬਣਨਾ ਹੀ ਬਣਨਾ। ਹੁਣ ਮੇਰੀ ਸਲਾਹ ਹੈ ਕਿ ਕੱਲ੍ਹ ਨੂੰ ਮੈਂ ਬਣਾਵਾਂ ਥੋੜ੍ਹੀ ਜਿਹੀ ਪੰਜੀਰੀ ਤੇ ਨਾਲੇ ਕੱਢਾਂ ਥੋੜ੍ਹਾ ਜਿਹਾ ਖੋਆ ਤੇ ਕੱਢਾਂਗੇ ਬਾਹਰ ਵਿਹੜੇ 'ਚ। ਅੰਦਰ ਸਾਰਾ ਤੁਹਾਨੂੰ ਪਤਾ ਬੰਦ ਆ ਤੇ ਸਾਰੀ ਨਾ।
ਭੱਠੀ ਲਿਆਉਣੀ ਸੀ ਪਿੰਡੋਂ।
ਹਾਂ, ਭੱਠੀ ਲਿਆਉਣੀ ਸੀ ਪਿੰਡੋਂ ਯਾਰ, ਚੇਤਾ ਭੁੱਲ ਗਿਆ। ਹੁਣ ਉਹ ਤਾਂ ਚਲੇ ਗਏ ਉੱਧਰ। ਚਲ ਫਿਰ 2 ਦਿਨ ਰੁਕ ਜਾਂਦੇ ਹਾਂ, ਹੋਰ ਆ ਜਾਣਾ ਉਹਨਾਂ ਨੇ।
ਚੱਲ ਫਿਰ ਕੀ ਹੋ ਗਿਆ, ਆਪਾਂ ਜਾ ਕੇ ਲੈ ਕੇ ਆ ਸਕਦੇ ਹਾਂ, ਕੋਈ ਗੱਲ ਨਹੀਂ ਹੈਗੀ।
ਲੋਕ ਲੱਗਾ ਹੋਇਆ ਘਰੇ ਹੈ ਨਹੀਂ, ਉਹ ਵੀ ਗਏ ਹੋਏ ਨੇ ਆਪਣੀ ਭੈਣ ਕੋਲ।
ਮੰਮੀ ਕਿੱਥੇ ਗਈ ਹੈ? ਅੱਛਾ।
ਤੇ ਮੈਂ ਨਾ ਹੁਣੇ ਕਮੈਂਟ ਰੀਡ ਕਰ ਰਹੀ ਸੀ ਤੇ ਕਮੈਂਟ ਆਇਆ ਸੀ ਜੀ, ਆਪਣੇ ਕਾਫੀ ਪੁਰਾਣੇ ਭੈਣ ਭਰਾ ਨੇ, ਕਾਫੀ ਟਾਈਮ ਤੋਂ ਸਾਡੇ ਨਾਲ ਜੁੜੇ ਹੋਏ ਨੇ, ਕੁਲਵਿੰਦਰ ਕੌਰ ਖਿੰਡਾ, ਤੇ ਉਹਨਾਂ ਦੇ ਬੇਟੇ ਦਾ ਜਨਮ ਦਿਨ ਹੈ ਜੀ 12 ਤਰੀਕ ਨੂੰ, ਤੇ ਉਹਨਾਂ ਦੇ ਬੇਟੇ ਦਾ ਬਰਥਡੇ ਹੈਗਾ ਜੀ 12 ਤਰੀਕ ਨੂੰ, ਤੇ ਉਹਨਾਂ ਦੇ ਬੇਟੇ ਦਾ ਨਾਮ ਹੈਗਾ ਜੀ ਹਰਮਨਪ੍ਰੀਤ ਸਿੰਘ। ਤੇ ਬਾਸੀ ਫੈਮਿਲੀ ਵੱਲੋਂ ਬੇਟਾ ਤੁਹਾਨੂੰ ਹੈਪੀ ਬਰਥਡੇ,
ਬਹੁਤ ਬਹੁਤ ਮੁਬਾਰਕਾਂ ਪੁੱਤ ਆਹ ਬਰਥਡੇ ਦੀਆਂ ਤੁਹਾਨੂੰ।
ਤੇ ਪ੍ਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ ਵਿੱਚ ਰਹੋ, ਤਰੱਕੀਆਂ ਕਰੋ, ਖੂਬ ਪੜ੍ਹਾਈ ਕਰੋ, ਖੂਬ ਇੰਜੋਏ ਕਰੋ ਲਾਈਫ ਨੂੰ, ਹਨਾ।
ਹਾਂ,
ਤੇ ਆਹ ਬਾਸੀ ਫੈਮਿਲੀ ਵੱਲੋਂ ਮਤਲਬ
ਤੇ ਕੱਲ ਤੁਸੀਂ ਜਿਹੜਾ ਆਪਣਾ ਬਰਥਡੇ ਮਨਾਓਗੇ, ਮਤਲਬ ਤੁਸੀਂ ਵੀਡੀਓ ਤੁਹਾਡੇ ਕੋਲ ਸ਼ਾਇਦ ਕੱਲ ਹੀ ਆਵੇ, ਤਾਂ ਅੱਜ ਜਿਹੜਾ ਤੁਸੀਂ ਬਰਥਡੇ ਮਨਾ ਰਹੇ ਹੋ ਤਾਂ ਤੁਸੀਂ ਇੰਜੋਏ ਕਰੋ ਆਪਣੇ ਬਰਥਡੇ ਨੂੰ ਵਧੀਆ ਤਰੀਕੇ ਨਾਲ।
ਹਾਂ ਹਾਂ, ਹਰਪ੍ਰੀਤ ਬੇਟਾ, happy birthday to you, happy birthday to
Again from my side, again wish you a very happy birthday.
happy birthday. ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਸਾਰੀਆਂ ਖੁਸ਼ੀਆਂ ਦੇ। ਤੇ ਮੈਂ ਹੁਣੇ ਕਮੈਂਟ ਰੀਡ ਕਰਦੀ ਸੀ ਤੇ ਹਜੇ ਇੱਕ ਸਾਡੀ ਭੈਣ ਦਾ ਕਮੈਂਟ ਰਹਿ ਗਿਆ, ਉਹ ਭੈਣ ਸਾਡੇ ਨਾਲ ਨਾਰਾਜ਼ ਹੋ ਗਏ ਨੇ। ਤੇ ਭੈਣੇ, ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਕਿ ਉਹਨਾਂ ਦਾ ਤੁਸੀਂ ਮੈਨੂੰ ਨਾਮ ਜ਼ਰੂਰ ਦੱਸਿਓ ਬੇਟੇ ਦਾ, ਤੁਹਾਡੇ ਦਾ ਬਰਥਡੇ ਆ ਤੇ ਆਪਾਂ ਜ਼ਰੂਰ ਨਾਂ ਲਵਾਂਗੇ, ਹਨਾ। ਤੇ ਮੈਂ ਪਹਿਲਾਂ ਵੀ ਉਹਨਾਂ ਨੂੰ ਵੌਇਸ ਮੈਸੇਜ ਕੀਤਾ ਸੀ, ਉਹਨਾਂ ਨੇ ਦੁਬਾਰਾ ਰਿਪਲਾਈ ਨਹੀਂ ਕੀਤਾ ਤੇ ਉਹ ਸਾਡੇ ਨਾਲ ਗੁੱਸੇ ਨੇ। ਨਹੀਂ, ਤੁਸੀਂ ਗੁੱਸੇ ਨਹੀਂ ਹੋਣਾ ਹੈਗਾ, ਆਪਾਂ ਭੈਣ ਭਰਾਵਾਂ ਚਲੋ ਚੱਲਦਾ ਰਹਿੰਦਾ ਗੁੱਸਾ, ਨਾਰਾਜ਼ਗੀ ਚੱਲਦੀ ਰਹਿੰਦੀ ਹੈ ਨਾ, ਇੰਨੀ ਕੁ ਤਾਂ ਬਣਦੀ ਹੈ, ਪਰ ਫਿਰ ਵੀ ਤੁਸੀਂ ਨਾ ਉਹਦਾ ਨਾਂ ਜ਼ਰੂਰ ਸੈਂਡ ਕਰਿਓ ਤੇ ਅਸੀਂ ਜ਼ਰੂਰ ਵੀਡੀਓ 'ਚ ਬੋਲਾਂਗੇ, ਠੀਕ ਹੈ ਜੀ। ਤੇ ਬਾਕੀ ਜੀ ਅਸੀਂ ਰੋਟੀ ਰੂਟੀ ਖਾ ਲਈ ਹੈ, ਟਾਈਮ 8:15 ਦਾ ਹੋ ਗਿਆ ਤੇ ਬੈਠੇ ਸੀ ਬਸ ਗੱਪਾਂ ਸ਼ੱਪਾਂ ਮਾਰਨ ਲੱਗੇ ਪਏ ਹਾਂ। ਤੇ ਤੁਹਾਨੂੰ ਪਤਾ ਮੰਮੀ ਉਧਰ ਪਿੰਡ ਗਏ ਨੇ, ਮੰਮੀ ਹੋਰੀ ਸਾਰੇ, ਤੇ ਕੀ ਗੁੰਮ ਹੋਇਆ? ਤੇ ਬਸ ਮੈਂ ਬਾਰ-ਬਾਰ ਵੀਡੀਓ ਕਾਲ ਲਾਈ ਜਾ ਰਹੀ ਹਾਂ ਕਿ ਮੰਮੀ ਕਿਵੇਂ ਲੱਗ ਰਿਹਾ, ਮੰਮੀ ਨੂੰ ਬਹੁਤ ਵਧੀਆ ਲੱਗ ਰਿਹਾ।
ਕੁਛ ਨਹੀਂ ਗੁੰਮ ਹੋਇਆ।
ਮੈਂ ਕਿਹਾ ਮੰਮੀ ਹੁਣ ਤੁਸੀਂ ਤੁਰ ਕੇ ਆਉਣਾ ਪਿੰਡੋਂ, ਐ ਨਹੀਂ ਹੈਗਾ ਹੁਣ ਕਿ ਤੁਸੀਂ ਤੁਰਨਾ ਨਹੀਂ, ਹੁਣ ਉੱਥੋਂ ਤੁਰ ਕੇ ਹੀ ਆਉਣਾ।
ਹਾਂ,
ਤੇ ਮੰਮੀ ਕਹਿ ਰਹੇ ਦੇਖੋ ਕੀ ਬਣਦਾ, ਦੇਖੋ ਕੀ ਬਣਦਾ। ਮੈਂ ਕਿਹਾ ਨਹੀਂ ਹੁਣ ਤਾਂ ਥੋੜਾ
ਨਾ ਨਾ, ਫਰਕ ਪੈ ਜਾਊਗਾ ਥੋੜਾ ਬਹੁਤਾ, ਇੱਧਰ ਉੱਧਰ ਲੈ ਜਾਣ ਤੋਂ, ਇੱਧਰ ਉੱਧਰ ਦੇਖਣ ਤੋਂ ਫਰਕ ਪੈ ਜਾਣਾ।
ਲਓ ਜੀ, ਵੀਡੀਓ ਬਣਾਉਂਦੇ ਮੈਂ ਨੀਚੇ ਉਹ ਗੁੜੀ ਆ ਗਈ ਸੀ ਸਾਗ ਦੇ, ਮੈਂ ਸਾਗ ਕਹਿ ਰਹੀ ਕੱਲ ਨੂੰ ਪਰਸੋਂ ਸਾਗ ਬਣਾਵਾਂਗੇ ਤੇ ਸਾਗ ਆ ਗਿਆ ਆਪਾਂ ਨੂੰ, ਆਂਟੀ ਹੋਰੀ ਪਿੰਡ ਗਏ ਹਨ।
ਤੇ ਸਵੇਰ ਕਾ ਨਾਸ਼ਤਾ ਸਾਗ ਕੇ ਸਾਥ।
ਅਵਤਾਰ ਨੂੰ ਸਵੇਰ ਦੀ ਟੈਨਸ਼ਨ ਪੈ ਗਈ, ਸਵੇਰੇ ਅੱਜ ਤੁਹਾਨੂੰ ਆਲੂ ਗੋਭੀ ਦੇਣੇ, ਸਾਗ ਖਾਵਾਂਗੇ ਰਾਤੀ।
ਅੱਛਾ, ਧੱਕਾ ਹੀ ਹੈ ਮੇਰੇ ਨਾਲ ਤਾਂ ਬਾਈ।
ਹੋਰ ਆਹ ਕੀ ਹੋ ਰਿਹਾ?
ਕੋਈ ਕਟਿੰਗ ਕੁਟਿੰਗ ਕਰ ਰਹੇ ਨੇ ਕੁਛ।
ਤੇ ਹੁਣ ਅਸੀਂ ਕੁਝ ਪਲਾਨ ਕਰ ਰਹੇ ਸੀ ਕਿ ਅਸੀਂ ਵੀ ਪਿੱਛੇ ਚੱਲੀਏ ਉਹਨਾਂ ਦੇ ਫਿਰ ਪਿੰਡ ਮੰਮੀ ਹੋਰਾਂ ਕੋਲ, ਤੇ ਬਾਕੀ ਅਵਤਾਰ ਨੂੰ ਹਜੇ ਛੁੱਟੀ ਨਹੀਂ ਮਿਲੀ ਤੇ ਫਿਰ ਇੰਨੇ ਜਾਣੇ, ਮੈਂ ਕਿਹਾ ਚਲੋ ਹੁਣ ਉਹ ਗਏ ਨੇ ਫਿਰ ਆਪਾਂ ਬਾਅਦ ਚ ਦੇਖ ਲਾਂਗੇ, ਬਾਅਦ ਚ ਜਾਵਾਂਗੇ। ਤੇ ਹੁਣ ਅਸੀਂ ਕੁਝ ਪਲਾਨ ਕਰ ਰਹੇ ਹਾਂ ਕਿ ਕਿਤੇ ਹੋਰ ਘੁੰਮ ਆਈਏ 2 ਦਿਨ ਦੀ ਛੁੱਟੀ ਲੈ ਕੇ ਉੱਤੇ, ਕਿਉਂਕਿ ਅਵਤਾਰ ਦੀਆਂ ਛੁੱਟੀਆਂ ਬਚੀਆਂ ਪਈਆਂ ਨੇ। ਉਹਨਾਂ ਨੇ ਹੁਣ ਤਾਂ ਛੁੱਟੀ ਤੁਹਾਨੂੰ ਪਤਾ ਹੀ ਆ, ਦੇਖ ਲਓ ਲੈਪਟਾਪ ਖੋਲ ਰੱਖਿਆ।
ਨਾ ਨਾ, ਲੈਪਟਾਪ ਚੱਲਦਾ ਚਾਹੀਦਾ ਇਹ।
ਹਾਂ ਬਸ ਇਹ ਚੱਲਣਾ।
ਇਹ ਮੇਰੇ ਮੋਢੇ ਤੇ ਟੰਗਿਆ ਹੁੰਦਾ ਇਹ 24 ਘੰਟੇ, ਜਦੋਂ ਵੀ ਮੈਂ ਚਾਹੇ ਛੁੱਟੀ ਹੈ ਤਾਂ ਵੀ ਮੋਢੇ ਤੇ ਰਹੂਗਾ, ਵੀ ਕਿਤੇ ਵੀ ਖੋਲਣਾ ਪੈ ਸਕਦਾ ਇਹਨੂੰ।
ਹਾਂ ਬਸ ਅਵਤਾਰ ਭਾਵੇਂ ਗੱਡੀ ਚਾਬੀ ਭੁੱਲ ਜੇ, ਗੱਡੀ ਬੰਦ ਕਰਨੀ ਭੁੱਲ ਜੇ, ਪਰ ਲੈਪਟਾਪ ਨਹੀਂ ਭੁੱਲਦਾ। ਸੱਚੀ ਗੱਲ ਹੈ ਕਿ ਨਹੀਂ?
ਇਹ ਸਾਡੇ ਗਲ 'ਚ ਬੰਨਤਾ ਇਹ ਪੱਕਾ।
ਹਾਂ, ਇਹਨੂੰ ਰੱਖਣਾ ਹੀ ਰੱਖਣਾ, ਠੀਕ ਹੈ। ਤੇ ਬਾਕੀ ਜੀ ਘੈਂਟ ਘੈਂਟ ਵਲੌਗ ਆਉਣਗੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਆਪਣਾ ਬੁਟੀਕ ਵਾਲਾ ਚੈਨਲ ਹੈ ਪੰਜਾਬੀ ਪਹਿਰਾਵਾ, ਮੈਂ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਆ, ਕਿਉਂਕਿ ਉੱਥੇ ਪਤਾ ਨਹੀਂ ਕੋਈ ਇਸ਼ੂ ਹੈ। ਕੱਲ ਵੀ ਮੈਂ ਲਾਈਵ ਹੋਈ ਹਾਂ ਪੰਜਾਬੀ ਪਹਿਰਾਵੇ ਤੇ, ਤਾਂ ਮਤਲਬ ਸ਼ੋਅ ਨਹੀਂ ਸੀ ਹੋ ਰਿਹਾ, ਮੈਸੇਜ ਨਹੀਂ ਜਾ ਰਿਹਾ ਕਿ ਆਪਾਂ ਲਾਈਵ ਹੋਏ ਆ, ਹਨਾ। ਤੇ ਉਹ 'ਚ ਕੁਝ ਚੱਲ ਰਿਹਾ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਨਹੀਂ ਕੀਤਾ ਪੰਜਾਬੀ ਪਹਿਰਾਵਾ ਸਬਸਕ੍ਰਾਈਬ, ਉਹ ਕਰੋ, ਕਿਉਂਕਿ ਸਬਸਕ੍ਰਾਈਬ ਕਰੇ ਤੋਂ ਬਿਨਾਂ ਨਾਲ ਬੈਲ ਆਈਕਨ ਪ੍ਰੈਸ ਕਰੋਗੇ ਤਾਂ ਵੀਡੀਓ ਆਉਣੀ, ਨਹੀਂ ਤੇ ਆਉਣੀ ਨਹੀਂ ਹੈਗੀ, ਕਿਉਂਕਿ ਹਜੇ ਚੈਨਲ ਥੋੜਾ ਜਿਹਾ ਆਪਣਾ ਉਹ ਕਹਿੰਦੇ ਹੁੰਦੇ ਨਾ ਲੀਹ ਤੇ ਨਹੀਂ ਚੜਿਆ ਹੈਗਾ।
ਗਰੋਇੰਗ ਹੈ, ਗਰੋਇੰਗ ਹੈ ਹਲੇ।
ਹਾਂ, ਤੇ ਜਰੂਰ ਸਬਸਕ੍ਰਾਈਬ ਕਰੋ ਸਾਰੇ ਜਾਣੇ। ਤੇ ਫਿਰ ਪਤਾ ਨਹੀਂ ਕੋਈ ਦਮਨ ਨੇ ਸੈਟਿੰਗ ਸ਼ੂਟਿੰਗ ਕਰਕੇ ਦਿੱਤੀ ਪੰਜਾਬੀ ਪਹਿਰਾਵੇ 'ਚ, ਤੇ ਫਿਰ ਮੈਂ ਥੋੜਾ ਚਿਰ ਲਾਈਵ ਹੋਈ, ਅੱਧਾ ਕੁ ਘੰਟਾ ਮੈਨੂੰ ਲੱਗਦਾ, 20 ਕੁ ਮਿੰਟ, ਤੇ ਅੱਜ ਸਾਡੇ ਜਖੇਪਲ ਤੋਂ ਭੈਣ ਦਾ ਫੋਨ ਵੀ ਆਇਆ ਸੀ ਕਿਸੇ ਦਾ, ਨਾਮ ਮੈਂ ਪੁੱਛਿਆ ਨਹੀਂ ਹੈਗਾ ਉਹਨਾਂ ਦਾ। ਤੇ ਜਖੇਪਲ ਤੋਂ ਭੈਣ ਸਾਡੇ ਨੇ, ਤੇ ਉਹ ਕਹਿੰਦੇ ਮੈਂ ਤੁਹਾਡਾ ਸੂਟ ਨਾ ਲਾਈਵ 'ਚ ਦੇਖਿਆ ਸੀ ਤੇ ਮੈਨੂੰ ਬਹੁਤ ਸੋਹਣਾ ਲੱਗਿਆ ਉਹ। ਮੈਂ ਪਹਿਲਾਂ ਵੀ ਮੰਗਵਾਉਣਾ ਸੀ ਪਰ ਪਹਿਲਾਂ ਕੋਈ ਪ੍ਰੋਬਲਮ ਕਰਕੇ ਮੈਂ ਮੰਗਾ ਨਹੀਂ ਪਾਈ, ਤੇ ਉਹ ਸੂਟ ਪਿਆ ਤੇ ਮੈਨੂੰ ਜ਼ਰੂਰ ਦਿਓ। ਮੈਂ ਹੁਣੇ ਉਹਨਾਂ ਦਾ ਆਰਡਰ ਲੈ ਕੇ ਹਟੀ ਆ। ਤੇ ਬਸ ਹੁਣ ਬੈਠੇ ਦੁੱਧ ਪੀਣਾ ਆਪਾਂ ਨੇ, ਤੇ ਅਸੀਂ ਉਡੀਕਣ ਡਏ ਆਂ ਕਿ ਉੱਠ ਜਾਓ, ਘੜੀ ਸੈਰ ਕਰੀਏ, ਪਰ ਨਾ।
ਸੈਰ ਕਰਦਾ ਬਸ ਮੈਂ ਆ ਨਿਬੜ ਗਿਆ, ਬਸ ਚੱਲਦੇ ਹਾਂ।
8:15 ਹੋ ਗਏ, 7 ਵਜੇ ਦੇ ਘਰੇ ਆਏ ਹੋਏ ਨੇ।
ਕੋਈ ਗੱਲ ਨਹੀਂ, ਆਪਾਂ 8:45 ਵਜੇ ਤੱਕ ਕਰਾਂਗੇ ਸੈਰ, ਫਿਰ ਉਸ ਤੋਂ ਬਾਅਦ ਆਪਾਂ ਦੁੱਧ ਪੀ ਕੇ ਸੋਈ ਸੋਈ ਕਰਾਂਗੇ।
ਦੁੱਧ ਨਾਲ ਦਵਾਈ ਖਾਣੀ ਜਿਹੜੀ ਮੈਂ ਦੱਸੀ ਸੀ ਤੁਹਾਨੂੰ।
ਚਲੋ ਠੀਕ ਹੈ।
ਆ ਦੇਖ ਲਓ, ਆਹ ਘਰ ਵਾਲਾ ਆਪਣੀ ਘਰ ਵਾਲੀ ਤੇ ਮਹਿੰਦੀ ਲਾ ਰਿਹਾ, ਕਿੰਨਾ ਪਿਆਰ ਹੈ ਦੇਖੋ।
ਉਹ ਯਾਰ ਬਸ ਐਂ ਆ ਤੂੰ ਸਾਲਾ
ਤੁਸੀਂ ਤਾਂ ਲੈਪਟਾਪ ਤੇ 24 ਘੰਟੇ ਮਹਿੰਦੀ ਲਾਉਂਦੇ ਰਹਿੰਦੇ ਹੈਂ।
ਸਭ ਕੁਝ ਕਰਨਾ ਪੈਂਦਾ, ਤੁਹਾਨੂੰ ਨਹੀਂ ਪਤਾ ਗੱਲਾਂ ਦਾ।
ਤੁਹਾਨੂੰ ਪਤਾ ਬਾਲਾ।
ਹਾਂ।